BJP के उम्मीदवार हैं, उनके ऊपर जिस किस्म से हंसराज हांसी के ऊपर जानलेवा हमले हुए, हो रहे हैं, उनको परेशान किया जा रहा है। जिस तरह से किसान का नाम बदनाम करने के लिए कुछ ऐसे लोग उनके बीच में आके किसान का भेष धारण करके बहरूपिये बीच में घुसे हुए हैं, जो कि किसानों को बहका रहे हैं, भड़का रहे हैं। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਵੀ ਤੁਸੀਂ ਪੋਲਿੰਗ ਬੂਥ ਦੀ ਤਾਂ ਮੋਨੀਟਰਿੰਗ ਕਰੋ ਹੀ ਕਰੋ, ਪਰ ਆਹ ਵੀ ਇਨਸ਼ੋਰ ਕਰੋ ਵੀ ਉੱਥੋਂ ਵਿਹੜੇ ਤੋਂ ਚੱਲ ਕੇ ਉਹ ਪੋਲਿੰਗ ਬੂਥ ਤਾਈਂ ਵੀ ਉਹਨਾਂ ਨੂੰ ਕਿਤੇ ਰਸਤੇ 'ਚ ਜਿਸ ਤਰ੍ਹਾਂ ਕੈਂਡੀਡੇਟਸ ਨੂੰ ਰੋਕ ਰਹੇ, ਉੱਥੇ ਧਰਨਾ ਲਾ ਕੇ ਬਹਿ ਜਾਣਗੇ ਵੀ ਨਹੀਂ ਨਿਕਲਣ ਦਿੰਦੇ ਤੁਹਾਨੂੰ, ਫਿਰ ਗਰੀਬ ਕੀ ਕਰੂਗਾ ਸਰ?
Punjab ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਇੱਕ ਜੂਨ ਨੂੰ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਲਈ ਪੈਣ ਵਾਲੀਆਂ ਵੋਟਾਂ ਦੌਰਾਨ ਦਿਹਾਤੀ ਖਿੱਤੇ ਦੇ ਵਿੱਚ ਕੇਂਦਰੀ ਸੁਰੱਖਿਆ ਬਲ ਤੈਨਾਤ ਕੀਤੇ ਜਾਣ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਸਮੁੱਚੀ ਵੋਟ ਪ੍ਰਕਿਰਿਆ ਦੀ ਵੀਡੀਓਗ੍ਰਾਫੀ ਕਰਵਾਉਣ ਦੀ ਵੀ ਮੰਗ ਕੀਤੀ ਹੈ। ਜਾਖੜ ਨੇ ਕਿਹਾ ਹੈ ਕਿ ਕਿਸਾਨਾਂ ਦੀ ਆੜ ਵਿੱਚ ਕੁਝ ਸ਼ਰਾਰਤੀ ਅਨਸਰ ਤੇ ਵਿਰੋਧੀ ਪਾਰਟੀ ਦੇ ਵਰਕਰ ਭਾਜਪਾ ਵਰਕਰਾਂ ਤੇ ਆਗੂਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਅਜਿਹੀਆਂ ਘਟਨਾਵਾਂ ਜ਼ਿਆਦਾਤਰ ਪੇਂਡੂ ਖੇਤਰਾਂ ਵਿੱਚ ਵਾਪਰ ਰਹੀਆਂ ਨੇ। ਭਾਜਪਾ ਉਮੀਦਵਾਰਾਂ ਤੇ ਵਰਕਰਾਂ ਦੇ ਨਾਲ-ਨਾਲ ਵੋਟਰਾਂ ਦੇ ਵਿੱਚ ਵੀ ਡਰ ਤੇ ਚਿੰਤਾ ਵੱਧ ਗਈ ਹੈ। ਜਾਖੜ ਨੇ ਕਿਹਾ ਕਿ ਕਈ ਦਿਹਾਤੀ ਖੇਤਰਾਂ ਤੋਂ ਪਾਰਟੀ ਉਮੀਦਵਾਰਾਂ, ਵਰਕਰਾਂ ਤੇ ਜਨਤਾ ਨੂੰ ਧਮਕੀਆਂ, ਪਰੇਸ਼ਾਨ ਕਰਨ ਤੇ ਹਮਲਿਆਂ ਦੀਆਂ ਸ਼ਿਕਾਇਤਾਂ ਮਿਲੀਆਂ ਨੇ। ਇਹਨਾਂ ਘਟਨਾਵਾਂ ਤੋਂ ਖਦਸ਼ਾ ਹੈ ਕਿ ਅਜਿਹੇ ਮਾਹੌਲ ਦੇ ਵਿੱਚ ਲੋਕਤੰਤਰੀ ਪ੍ਰਕਿਰਿਆ ਵੀ ਪ੍ਰਭਾਵਿਤ ਹੋ ਸਕਦੀ ਹੈ, ਜਿਸ ਕਾਰਨ ਉਹਨਾਂ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਕੇ ਇੱਕ ਜੂਨ ਚੋਣਾਂ ਵਾਲੇ ਦਿਨ ਦਿਹਾਤੀ ਖਿੱਤੇ ਦੇ ਵਿੱਚ ਕੇਂਦਰੀ ਸੁਰੱਖਿਆ ਬਲ ਤੈਨਾਤ ਕੀਤੇ ਜਾਣ ਦੀ ਮੰਗ ਕੀਤੀ ਹੈ।
जिस तरह से किसान का नाम बदनाम करने के लिए कुछ ऐसे लोग उनके बीच में आके किसान का भेष धारण करके बहरूपिये बीच में घुसे हुए हैं, जो कि किसानों को बहका रहे हैं, भड़का रहे हैं, और जो BJP के उम्मीदवार हैं उनके ऊपर जिस किस्म से हंसराज हांसी के ऊपर जानलेवा हमले हुए, हो रहे हैं, उनको परेशान किया जा रहा है, दूसरे साथियों की बोल रहा है। इसलिए कल जो मैंने चिट्ठी लिखी है सिर्फ उम्मीदवारों की सुरक्षा के तक ही सीमित नहीं है, क्योंकि एक धारणा बनती जा रही है कि गांवों के अंदर और शहरों के अंदर भी जो गरीब वर्ग है, जिसको कि राशन की महत्ता पता है, जिसका चूल्हा आज उस राशन की वजह से चल रहा है, जो सहायता आ रही है, वो जो गरीब किसान है, मैं बड़े साहूकारों की, बड़ों की जिनके पास जमीनें हैं, जिन्हों ਦੇ ਕੁਝ ਸਾਹਮਣੇ ਵੀ ਆਈ हैं ਗੱਲਾਂ, ਭਗਵੰਤ ਮਾਨ ਜੀ ਨੇ ਆਪ ਹੀ ਗੱਲਾਂ ਕਲੀਅਰ ਕੀਤੀਆਂ ਵੀ ਦਸ ਦਸ ਟਿਊਬਵੈੱਲ ਜਿਨ੍ਹਾਂ ਦੇ ਹੈ, ਉਹਨਾਂ ਨੂੰ ਤਾਂ ਐਮਐਸਪੀ ਦਾ ਕੋਈ ਫਰਕ ਪੈਂਦਾ ਹੋਣਾ ਸਭ। ਜਿਹਦੇ ਕੋਲ ਜ਼ਮੀਨ ਹੀ ਦੋ ਏਕੜ ਹੈ, ਛੋਟਾ ਜਿਹੜਾ ਕਿਸਾਨ ਹੈ, ਮਾਰਜਨਲ ਕਿਸਾਨ ਹੈ, ਉਹਨੂੰ ਤਾਂ ਉਹਦਾ ਤਾਂ ਘਰ ਨਹੀਂ ਚੱਲ ਰਿਹਾ, ਉਹਨੂੰ ਤਾਂ ਕਿਸਾਨ ਸੰਮਾਨ ਨਿਧੀ ਦੇ ਛੇ ਹਜ਼ਾਰ ਰੁਪਏ ਮਿਲ ਰਹੇ BJP ਕੰਨੋਂ, ਤੇ ਉਹਨੂੰ ਫ੍ਰੀ ਰਾਸ਼ਨ ਜਿਹੜਾ ਆ ਰਿਹਾ ਹੈ, ਉਹਨੂੰ ਆਯੁਸ਼ਮਾਨ ਦੀ ਸੁਵਿਧਾ ਮਿਲ ਰਹੀ ਹੈ। ਉਹਨਾਂ ਗਰੀਬ ਲੋਕਾਂ ਨੂੰ, ਉਹ ਸਾਡੇ ਜਿਹੜੇ ਵਿਹੜਿਆਂ 'ਚ, ਗਰੀਬ ਬਸਤੀਆਂ 'ਚ ਬੈਠੇ ਹੈ, ਸਾਡੇ ਐਸਸੀ ਭਾਈਚਾਰੇ ਦੇ ਲੋਕ ਹੈ, ਉਹਨਾਂ ਨੂੰ ਵੀ ਬੂਥ ਤਾਈਂ ਜਾਣ ਤੋਂ ਨਾ ਰੋਕਿਆ ਕਿਤੇ ਜਾਵੇ। ਸਾਨੂੰ ਇਸ ਗੱਲ ਦਾ ਅੰਦੇਸ਼ਾ ਹੈ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਵੀ ਤੁਸੀਂ ਪੋਲਿੰਗ ਬੂਥ ਦੀ ਤਾਂ ਮੋਨੀਟਰਿੰਗ ਕਰੋ ਹੀ ਕਰੋ, ਪਰ ਆਹ ਵੀ ਇਨਸ਼ੋਰ ਕਰੋ ਵੀ ਉੱਥੋਂ ਵਿਹੜੇ ਤੋਂ ਚੱਲ ਕੇ ਉਹ ਪੋਲਿੰਗ ਬੂਥ ਤਾਈਂ ਵੀ ਉਹਨਾਂ ਨੂੰ ਕਿਤੇ ਰਸਤੇ 'ਚ, ਜਿਸ ਤਰ੍ਹਾਂ ਕੈਂਡੀਡੇਟਸ ਨੂੰ ਰੋਕ ਰਹੇ, ਉੱਥੇ ਧਰਨਾ ਲਾ ਕੇ ਬਹਿ ਜਾਣਗੇ ਵੀ ਨਹੀਂ ਨਿਕਲਣ ਦਿੰਦੇ ਤੁਹਾਨੂੰ, ਫਿਰ ਗਰੀਬ ਕੀ ਕਰੂਗਾ ਸਾਹਿਬ? ਇਹ ਜਿਹੜੀ ਬਹੁਤ ਹੀ ਖਤਰਨਾਕ ਇੱਕ ਡਿਵੈਲਪਮੈਂਟ ਸਾਡੀ ਸੁਸਾਇਟੀ ਵਾਸਤੇ ਹੋ ਰਹੀ ਹੈ, ਉਹਨੂੰ ਰੋਕਣ ਵਾਸਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਸਰ।